ਸਤਿ ਸ਼੍ਰੀ ਅਕਾਲ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਤੁਸੀਂ ਸਾਰੇ ਦੇਖ ਰਹੇ ਹੋ PUNJAB UPDATE ਤੇ ਮੈਂ ਤਵਲੀਨ ਕੌਰ। ਬੁਲੇਟਿਨ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਅਹਿਮ ਸੁਰਖੀਆਂ ਦੇ ਵੱਲ। ਲੁਧਿਆਣੇ ਦੇ ਵਿੱਚ ਸ਼ਹੀਦੀ ਦਿਹਾੜੇ ਦੇ ਮੌਕੇ ਲਗਾਇਆ ਗਿਆ ਦਸਤਾਰਾਂ ਦਾ ਲੰਗਰ। ਪਿੰਡ ਲਹਿਲ ਵਿਖੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਲਗਾਇਆ ਗਿਆ ਵਿਸ਼ਾਲ ਲੰਗਰ। ਸ਼੍ਰੀ ਮੰਜੀ ਸਾਹਿਬ ਆਲਮਗੀਰ ਵਿਖੇ ਸਾਲਾਨਾ ਜੋੜ ਮੇਲੇ ਨੂੰ ਲੈ ਕੇ ਤਿਆਰੀਆਂ ਸ਼ੁਰੂ। ਪੁਲਿਸ ਦੇ ਵੱਲੋਂ ਬਦਮਾਸ਼ ਅੰਮ੍ਰਿਤਪਾਲ ਰੌਣੀ ਨੂੰ ਕੀਤਾ ਗਿਆ ਕਾਬੂ। ਹੁਣ ਖਬਰਾਂ ਵਿਸਤਾਰ ਦੇ ਨਾਲ। ਲੁਧਿਆਣੇ ਦੇ ਵਿੱਚ ਸ਼ਹੀਦੀ ਦਿਹਾੜੇ ਦੇ ਮੌਕੇ ਦਸਤਾਰ ਦਾ ਲੰਗਰ ਲਗਾਇਆ ਗਿਆ ਅਤੇ ਵਿਚਾਰ ਸਾਂਝੇ ਕਰਦਿਆਂ ਉਹਨਾਂ ਵੱਲੋਂ ਦੱਸਿਆ ਗਿਆ ਕਿ ਇਹ ਜਿਹੜਾ ਲੰਗਰ ਹੈ ਉਹ ਪਿਛਲੇ ਗਿਆਰਾਂ ਸਾਲਾਂ ਤੋਂ ਲਗਾਤਾਰ ਲਗਾਇਆ ਜਾ ਰਿਹਾ ਅਤੇ ਇਸ ਦਸਤਾਰ ਲੰਗਰ ਦੇ ਵਿੱਚ ਨੌਜਵਾਨਾਂ ਨੂੰ ਦਸਤਾਰ ਬੰਨ੍ਹਣੀ ਸਜਾ- ਸਿਖਾਈ ਜਾਂਦੀ ਹੈ ਅਤੇ ਉਹਨਾਂ ਨੂੰ ਦੱਸਿਆ ਜਾਂਦਾ ਹੈ ਕਿ ਕਿਸ ਤਰੀਕੇ ਨਾਲ ਉਹ ਦਸਤਾਰ ਬੰਨ੍ਹ ਸਕਦੇ ਨੇ।
ਲਹਾਰੇ ਪੁਲ ਤੇ ਘੱਟੋ ਘੱਟ ਗਿਆਰਾਂ ਸਾਲ ਤੋਂ ਇੱਥੇ ਲੰਗਰ ਚੱਲ ਰਿਹਾ ਹੈ ਤੇ ਯਾਨੀ ਛੋਟੀ ਜਿਹੀ ਟੀਮ ਨੇ ਸ਼ੁਰੂ ਕੀਤਾ ਸੀ, ਬਹੁਤ ਵੱਡਾ ਉਪਰਾਲਾ ਹੋ ਗਿਆ। ਲਗਾਤਾਰ ਦਿਨ ਰਾਤ ਚੌਵੀ ਘੰਟੇ ਚੱਲ ਰਿਹਾ ਲੰਗਰ।
ਕਿਸ ਕਿਸ ਚੀਜ਼ ਦਾ ਲੰਗਰ ਲਗਾਇਆ ਗਿਆ ਤੁਹਾਡੇ ਵੱਲੋਂ?
ਇਸੇ ਦਾਲ ਦਾ, ਰਾਜਮਾ, ਪਨੀਰ ਸਬਜ਼ੀ, ਦਹੀਂ, ਯਾਨੀ ਚਾਹ, ਪੱਗਾਂ ਦਾ ਪੱਗਾਂ ਦਾ ਸਟਾਲ ਦਾ ਵੀ ਮੇਲਾ ਲੱਗਾ ਹੈ, ਸਟਾਲ ਸਾਰਾ ਉਹ ਵੀ ਚੱਲ ਰਿਹਾ।
ਦਸਤਾਰ ਦਾ ਵੀ ਲੰਗਰ ਲਗਾਇਆ ਗਿਆ?
ਸਿੱਖੀ ਬਾਰੇ ਦੱਸ ਰਿਹਾ ਵੀ ਨਸ਼ੇ ਤੋਂ ਦੂਰ ਰਹਿਣ ਤੇ ਇਸ ਕਰਕੇ ਇਹ ਲੋਕਾਂ ਨੂੰ ਪ੍ਰੇਰਨਾ ਕਰ ਰਿਹਾ ਵੀ ਸਹੀ ਰਸਤੇ ਚੱਲਣ ਨੂੰ।
ਮੇਰਾ ਨਾਮ ਕਮਲ ਲੋਹਾਰੇ ਤੋਂ।
ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਤੁਸੀਂ ਜਿਹੜਾ ਦਸਤਾਰ
ਅਸੀਂ ਸਾਹਿਬਜ਼ਾਦਿਆਂ ਦੀ ਸ਼ਹਾਦਤ 'ਚ ਹਰ ਸਾਲ ਲੰਗਰ ਲਾਉਂਦੇ ਹਾਂ ਜੀ। ਅਸੀਂ ਬੱਚਿਆਂ ਨੂੰ ਪ- ਪਰਮ- ਜਿਹੜਾ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਪ੍ਰਣ ਕੀਤਾ ਹੋਇਆ, ਉਹ ਵੀ ਬੱਚਿਆਂ ਨੂੰ ਵੀ ਉਸੇ ਲਾਈਨ 'ਤੇ ਚੱਲਣ, ਗੁਰੂ ਗੁਰੂਆਂ ਨਾਲ ਜੁੜਨ, ਸਿੱਖੀ ਦੇ ਬਾਣੀਆਂ ਵੱਲ ਚੱਲਣ ਅਤੇ ਲੰਗਰ ਦੀ ਸੇਵਾ ਉਸ ਤੋਂ ਸਾਡੇ ਸਾਡੇ ਤੋਂ ਪ੍ਰੇਰਣਾ ਲੈ ਕੇ ਅੱਗੇ ਦੀ ਅੱਗੇ ਉਹ ਵੀ ਸਾਡੇ ਨਾਲ ਇੱਦਾਂ ਹੀ ਜੁੜਨ।
ਕਿਸ ਕਿਸ ਚੀਜ਼ ਦਾ ਜਿਹੜਾ ਅੱਜ ਲੰਗਰ ਲਗਾਇਆ ਗਿਆ? ਦਸਤਾਰ ਦਾ ਵੀ?
ਲੰਗਰ ਦਸਤਾਰਾਂ ਦਾ ਲੰਗਰ ਹੈ ਜੀ ਸਾਡਾ। ਅਸੀਂ ਐਲ ਸੀ ਡੀ ਦੱਸਿਆ ਵੀ ਸਾਹਿਬਜ਼ਾਦਿਆਂ ਬਾਰੇ ਇਤਿਹਾਸ ਦੱਸਿਆ ਜਾਊਗਾ, ਸਾਰੀ ਦਿਹਾੜੀ ਸਾਰਾ ਦਿਨ ਚੱਲੂਗੀ ਜੀ ਅਤੇ ਬੱਚਿਆਂ ਨੂੰ ਵੱਧ ਤੋਂ ਵੱਧ ਇਤਿਹਾਸ ਬਾਰੇ ਪਤਾ ਚੱਲੇ।
ਮੇਰਾ ਨਾਮ ਜੀ ਵਿੱਕੀ ਲੋਹਾਰਾ। ਇਹ ਜਿਹੜਾ ਸਾਡਾ ਲੰਗਰ ਆ ਨਾ ਜੀ, ਇਹ ਪਿਛਲੇ ਗਿਆਰਾਂ ਸਾਲ ਤੋਂ ਚੱਲਦਾ ਆ ਰਿਹਾ ਔਰ ਗੁਰੂ ਮਹਾਰਾਜ ਦੀ ਇੰਨੀ ਕੁ ਕਿਰਪਾ ਵਾ ਵੀ ਇਹ ਦਿਨ ਬ ਦਿਨ ਸਾਡਾ ਇੰਨਾ ਕੁ ਵੱਡਾ ਪ੍ਰੋਗਰਾਮ ਹੁੰਦਾ ਜਾ ਰਿਹਾ, ਜਿਸ ਵਿੱਚ ਆਉਣ ਵਾਲੇ ਸਮੇਂ ਲਈ ਸਾਨੂੰ ਇਦਾਂ ਲੱਗ ਰਿਹਾ ਵੀ ਇੱਕ ਬਹੁਤ ਇਤਿਹਾਸਕ ਚੀਜ਼ ਬਣ ਜਾਣੀ ਇੱਥੇ। ਤੇ ਇਸ ਵਾਰ ਅਸੀਂ ਪਿਛਲੇ ਦੋ ਸਾਲ ਤੋਂ ਪੱਗਾਂ ਦਾ ਕੈਂਪ ਲਾਇਆ ਸੀ ਔਰ ਉਹ ਉਸ ਟਾਈਮ ਉਹ ਦੋ ਜਾਂ ਤਿੰਨ ਟੀਮ ਦੇ ਮੈਂਬਰ ਆਏ ਸੀ, ਪਰ ਇਸ ਵਾਰ ਪੂਰੀ ਟੀਮ ਆਈ ਆ ਪੱਗਾਂ ਵਾਲੀ ਔਰ ਉਹ ਫ੍ਰੀ ਆਫ ਕਾਸਟ ਕੈਂਪ ਆ, ਫ੍ਰੀ, ਔਰ ਦਸਤਾਰ ਦਾ ਮੇਲਾ ਲੱਗਿਆ, ਸਮਝ ਲਓ ਵੀ ਲੰਗਰ ਹੀ ਲਾ ਲਓ ਤੁਸੀਂ ਦਸਤਾਰ ਦਾ। ਉਸ ਤੋਂ ਬਿਨਾਂ ਜਿਹੜੇ ਸਾਡੇ ਜਿੰਨੇ ਵੀ ਸੇਵਾਦਾਰ ਮੈਂਬਰ ਨੇ, ਸਾਰੇ ਇੱਕ ਤੋਂ ਇੱਕ ਵੱਧ ਚੜ੍ਹ ਕੇ ਸੇਵਾ ਕਰਦੇ ਨੇ ਔਰ ਇਹਨਾਂ ਦੇ ਜਿਹੜੀ ਦੇਣ ਆ ਅਸੀਂ ਦੇ ਨਹੀਂ ਸਕਦੇ। ਸਾਰੇ ਪਰਿਵਾਰ ਜਿੰਨੇ ਵੀ ਬੈਠੇ ਆ, ਸਾਰਾ ਇੱਕ ਪਰਿਵਾਰ ਆ ਸਾਡਾ ਔਰ ਪਰਿਵਾਰ ਵਾਂਗੂ ਹੀ ਸੇਵਾ ਕਰਦੇ ਆ। ਪਰ ਉਸ ਤੋਂ ਬਿਨਾਂ ਅਸੀਂ ਇੱਕ ਗੱਲ ਹੋਰ ਕਹਿਣੀ ਚਾਹਾਂਗੇ, ਜਿਹੜੇ ਆਪਣੇ ਤੁਸੀਂ ਬੱਚਿਆਂ ਨੂੰ ਲੈ ਕੇ ਸਰਹੰਦ ਵਗੈਰਾ ਦਿਖਾ ਕੇ ਲਿਆਓ, ਅਸੀਂ ਇਹ ਬੇਨਤੀ ਕਰਾਂਗੇ, ਜਾਂ ਜਿਹੜੇ ਬੱਚੇ ਦਸਤਾਰ ਤੋਂ ਵਾਂਝੇ ਰਹਿੰਦੇ ਆ, ਉਹਨਾਂ ਨੂੰ ਦਸਤਾਰਬੰਦੀਆਂ ਕਰਾ ਕੇ ਉਹਨਾਂ ਨੂੰ ਗੁਰੂ ਸਿੱਖ ਬਾਰੇ ਅੱਗੇ ਜਾਣਨਾ ਪਾਓ, ਤਾਂ ਜੋ ਆਉਣ ਵਾਲੀ ਪੀੜ੍ਹੀ ਨੂੰ ਇਹ ਦੱਸ ਸਕੀਏ।
ਔਰ ਸਭ ਤੋਂ ਵੱਡੀ ਗੱਲ ਇੱਕ ਹੋਰ ਮੈਂ ਦੱਸਣਾ ਚਾਹੁੰਦਾ ਵਾਂ, ਜਿਹੜਾ ਇਹ ਅਸੀਂ ਛੋਟਾ ਜਿਹਾ ਪ੍ਰਣ ਕੀਤਾ ਸੀ, ਬੂਟਾ ਲਗਾਇਆ ਸੀ, ਅੱਜ ਇਹ ਇੰਨਾ ਕੁ ਵੱਡਾ ਹੋ ਗਿਆ। ਅਸੀਂ ਆਪਣੇ ਬੱਚਿਆਂ ਨੂੰ ਇਹ ਕਹਿਣਾ ਚਾਹਾਂਗੇ, ਸਾਡੇ ਬੂਟੇ ਦੀ ਸਾਂਭ ਸੰਭਾਲ ਤੁਸੀਂ ਰੱਖਣੀ ਆ, ਚਲੋ ਜੋ ਵੀ ਇਹ ਆਉਣ ਵਾਲੇ ਸਮੇਂ ਤੱਕ ਇਹ ਚੱਲਦਾ ਰਹੇ। ਅੱਜ ਅਸੀਂ ਇੱਕ ਹੋਰ ਨਵਾਂ ਉਪਰਾਲਾ ਕੀਤਾ ਇਸ ਲੰਗਰ ਹਾਲ ਦੇ ਵਿੱਚ, ਜੇ ਜਿਹੜੀ ਅਸੀਂ ਵੱਡੀ ਫੁੱਲ ਸਕਰੀਨ ਲਗਾਈ ਆ, ਜਿਹਦੇ ਵਿੱਚ ਚਾਰ ਸਾਹਿਬਜ਼ਾਦਿਆਂ ਦੀ ਫਿਲਮ ਮਤਲਬ ਇਤਿਹਾਸ ਦੱਸਿਆ ਗਿਆ ਸਾਰਾ, ਔਰ ਵੱਡੀ ਸਕਰੀਨ ਦੇ ਜ਼ਰੀਏ ਅਸੀਂ ਦੱਸਾਂਗੇ। ਔਰ ਜਿਹੜਾ ਕੈਂਪ ਸਾਡਾ ਰੈਗੂਲਰ ਚੱਲੂਗਾ ਅੱਜ ਪੂਰਾ ਦਿਨ। ਉਸ ਤੋਂ ਬਿਨਾਂ ਜਿਹੜਾ ਪ੍ਰਸ਼ਾਦਿਆਂ ਦਾ ਵਾ ਉਹ ਰੈਗੂਲਰ ਚੱਲਦਾ ਆ ਰਿਹਾ ਸਾਡਾ, ਚੌਵੀ, ਪੱਚੀ, ਛੱਬੀ ਹਰ ਸਾਲ ਅਸੀਂ ਕਰਦੇ ਆ ਰਹੇ ਹਾਂ ਔਰ ਕਰਦੇ ਹੀ ਰਵਾਂਗੇ। ਮਹਾਰਾਜ ਇੰਨੀ ਕਿਰਪਾ ਸਾਡੇ ਤੇ ਬਣਾਏ ਰੱਖਣ।
ਲੁਧਿਆਣੇ ਦੇ ਪਿੰਡ ਲਹਿਲ ਵਿਖੇ ਸਾਹਿਬਜ਼ਾਦਿਆਂ ਦੀ ਯਾਦ ਵਿਖੇ ਇੱਕ ਵਿਸ਼ਾਲ ਲੰਗਰ ਜਿਹੜਾ ਲਗਾਇਆ ਗਿਆ ਅਤੇ ਸਥਾਨਕ ਜਿਹੜੇ ਸੇਵਾਦਾਰ ਸਨ ਉਹਨਾਂ ਵੱਲੋਂ ਮਿਲ ਕੇ ਜਿਹੜੇ ਇਸ ਵਿਸ਼ਾਲ ਲੰਗ- ਲੰਗਰ ਸੀਗਾ ਉਸ ਦੇ ਵਿੱਚ ਆਪਣੀ ਸੇਵਾ ਨਿਭਾਈ ਗਈ ਅਤੇ ਉਹਨਾਂ ਵੱਲੋਂ ਵਿਚਾਰ ਸਾਂਝੇ ਕਰਦਿਆਂ ਦੱਸਿਆ ਗਿਆ ਕਿ ਸਬਰ, ਤਿਆਗ ਅਤੇ ਸੰਗਤ ਦੀ ਭਾਵਨਾ ਨੂੰ ਇਹ ਜਿਹੜੀ ਸੇਵਾ ਉਹ ਦਰਸਾਉਂਦੀ ਹੈ ਅਤੇ ਉਹਨਾਂ ਵੱਲੋਂ ਇਸ ਵਿਸ਼ਾਲ ਲ- ਲੰਗਰ ਦੇ ਵਿੱਚ ਸੇਵਾ ਵੀ ਕੀਤੀ ਗਈ।
ਇਸ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹੋਇਆਂ ਬਾਬਾ ਜ਼ੋਰਾਵਰ ਫਤਿਹ ਸਿੰਘ, ਬਾਬਾ ਅਜੀਤ ਸਿੰਘ ਦੀ ਯਾਦ ਵਿੱਚ ਜੋ ਵੀ ਲੰਗਰ ਲਹਿਰ ਦੇ ਵਿੱਚ ਚੱਲ ਰਿਹਾ ਹੈ, ਬਹੁਤ ਹੀ ਵਧੀਆ ਢੰਗ ਨਾਲ ਚੱਲ ਰਿਹਾ ਹੈ। ਜੋ ਦੁਨੀਆ ਤੇ ਸੇਵਾ ਕਰਦੇ ਹਨ, ਇਹ ਦਿਹਾੜੇ ਇੰਨੇ ਸ਼ਹੀਦੀ ਦਿਹਾੜੇ ਹਨ ਜੋ ਕਿ ਇਹਨਾਂ ਦਾ ਕੋਈ ਵੀ ਮੁੱਲ ਕੌਮ ਦਾ ਨਹੀਂ ਦੇ ਸਕਦੇ, ਕਿਉਂਕਿ ਇੰਨੀ ਸ਼ਹੀਦੀ ਪਾਉਣੀ ਬੜੀ ਮੁਸ਼ਕਲ ਹੈ। ਛੋਟੀ ਉਮਰ ਦੇ ਬੱਚੇ, ਜਿਨ੍ਹਾਂ ਦੀ ਸੱਤ ਸਾਲ ਅਤੇ ਨੌਂ ਸਾਲ ਉਮਰ ਦੇ ਬੱਚੇ ਜੋ ਗੋਦਾਂ ਵਿੱਚ ਖੇਡਦੇ ਹਨ, ਰਜਾਈਆਂ ਵਿੱਚ ਸੌਂਦੇ ਹਨ, ਅੱਜ ਉਹ ਬੱਚਿਆਂ ਨੇ ਸ਼ਹੀਦੀ ਪਾਈ ਹੈ, ਜਿਹਨੂੰ ਕਿ ਸੰਸਾਰ ਦਾ ਹੀ ਸਿਰ ਝੁਕਦਾ ਹੈ। ਇਹਨਾਂ ਨੂੰ ਝੁਕਦਿਆਂ ਦੇਖ ਕੇ ਇਹ ਲੰਗਰ ਉਹਨਾਂ ਦੀ ਯਾਦ ਦੇ ਵਿੱਚ ਨਗਰ ਨਿਵਾਸੀਆਂ ਵੱਲੋਂ ਲਹਿਰ ਦੇ ਵਿੱਚ ਲਾਇਆ ਗਿਆ ਹੈ, ਜੋ ਕਿ ਪ੍ਰਬੰਧਕਾਂ ਨੇ ਬਹੁਤ ਸੋਹਣੇ ਢੰਗ ਨਾਲ ਆਪਦਾ ਪ੍ਰਬੰਧ ਕੀਤਾ ਹੈ।
ਨਗਰ ਵੱਲੋਂ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਹਰੇਕ ਸਾਲ ਦੀ ਤਰ੍ਹਾਂ ਚੌਵੀ ਤੇ ਪੱਚੀ ਤਰੀਕ ਨੂੰ ਇਹ ਲੰਗਰ ਲਗਾਏ ਜਾਂਦੇ ਹਨ। ਦੁੱਧ ਦੀ ਸੇਵਾ ਕੀਤੀ ਜਾਂਦੀ ਹੈ, ਚਾਹ, ਬ੍ਰੈਡ ਪਕੌੜੇ ਸੇਵਾ ਕੀਤੀ ਜਾਂਦੀ ਹੈ। ਆਲੇ ਦੁਆਲੇ ਨਗਰ ਬੰਨਿਓ ਧੌਲ ਮਾਜਰਾ, ਕਰਤਾਰਪੁਰ, ਚਾਪੜਾ, ਕੂਲੀ ਐਨ ਆਰ ਆਈ ਭਰਾਵਾਂ ਦਾ ਇਸ ਲੰਗਰ ਵਾਸਤੇ ਬਹੁਤ ਵੱਡਾ ਸਹਿਯੋਗ ਆ, ਜੋ ਕਿ ਹਰੇਕ ਸਾਲ ਦੀ ਤਰ੍ਹਾਂ ਇਸ ਲੰਗਰ ਵਿੱਚ ਸੇਵਾ ਪਾਉਂਦੇ ਹਨ। ਗੁਰੂ ਮਹਾਰਾਜ ਜੀ ਹਰੇਕ ਸਾਲ ਦੀ ਤਰ੍ਹਾਂ ਸਾਡੇ ਸਿਰ ਭਰਿਆ ਮਿਹਰ ਭਰਿਆ ਹੱਥ ਰੱਖਣ।
ਸ਼੍ਰੀ ਮੰਜੀ ਸਾਹਿਬ ਆਲਮਗੀਰ ਵਿਖੇ ਸਾਲਾਨਾ ਜੋੜ ਮੇਲੇ ਨੂੰ ਲੈ ਕੇ ਤਿਆਰੀਆਂ ਜਿਹੜੀਆਂ ਨੇ ਉਹ ਜੋਰਾਂ ਸ਼ੋਰਾਂ ਤੇ ਚੱਲ ਰਹੀਆਂ ਨੇ ਅਤੇ ਇਸ ਪ੍ਰੋਗਰਾਮ ਨੂੰ ਲੈ ਕੇ, ਸਮਾਗਮ ਨੂੰ ਲੈ ਕੇ ਜਾਣਕਾਰੀ ਸਾਂਝੀ ਕੀਤੀ ਗਈ ਅਤੇ ਜਾਣਕਾਰੀ ਸਾਂਝੀ ਕਰਦਿਆਂ ਦੱਸਿਆ ਗਿਆ ਕਿ ਅਠਾਈ ਤੋਂ ਲੈ ਕੇ ਤੀਹ ਦਸੰਬਰ ਤੱਕ ਵੱਖ-ਵੱਖ ਧਾਰਮਿਕ ਸਮਾਗਮ ਜਿਹੜੇ ਨੇ ਉਹ ਹੋਣਗੇ ਅਤੇ ਇਸ ਦੇ ਨਾਲ ਜਾਣਕਾਰੀ ਸਾਂਝੀ ਕਰਦਿਆਂ ਇਹ ਵੀ ਦੱਸਿਆ ਗਿਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ ਵੀ ਉੱਥੇ ਪਹੁੰਚਿਆ ਜਾਵੇਗਾ।
ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਚੌਦਾਂ ਪੋਹ ਸੰਮਤ ਸਤਾਰਾਂ ਸੌ ਇਕਾਹਠ ਵਾਲੇ ਦਿਨ ਇਸ ਨਗਰ ਦੇ ਵਿੱਚ ਮੁਬਾਰਕ ਚਰਨ ਪਾ ਕੇ ਇਸ ਨਗਰ ਨੂੰ ਨਵਾਜਿਆ ਤੇ ਭਾਈ ਨਿਗਾਹੀਆ ਸਿੰਘ ਜੀ ਨੇ ਘੋੜਾ ਭੇਟ ਕੀਤਾ, ਉਸ ਯਾਦ ਦੇ ਵਿੱਚ ਇਹ ਹਰ ਸਾਲ ਮਨਾਇਆ ਜਾਂਦਾ ਹੈ। ਤੇ ਅਠਾਈ ਦਸੰਬਰ ਨੂੰ ਇੱਥੇ ਵਿਸ਼ਾਲ ਨਗਰ ਕੀਰਤਨ ਹੋ ਰਿਹਾ, ਜੋ ਨਗਰ ਕੀਰਤਨ ਦੀਆਂ ਤਿਆਰੀਆਂ ਸੰਗਤਾਂ ਦੇ ਸਹਿਯੋਗ ਨਾਲ ਮੈਨੇਜਰ ਸਾਹਿਬ ਹਰਦੀਪ ਸਿੰਘ ਜੀ ਹੋਰਾਂ ਨੇ, ਬਾਬਾ ਜੀ ਹੈੱਡ ਗ੍ਰੰਥੀ ਸਾਹਿਬ ਬਾਬਾ ਬਲਵਿੰਦਰ ਸਿੰਘ ਜੀ ਤੇ ਸਾਰੇ ਸੇਵਾਦਾਰਾਂ ਨੇ ਇਹ ਤਿਆਰੀਆਂ ਕੀਤੀਆਂ ਨੇ। ਇਹ ਜੀ ਗੁਰੂ ਘਰ ਦੇ ਜਿੰਨੇ ਵੀ ਸੇਵਾਦਾਰ ਨੇ, ਉਹਨਾਂ ਦੇ ਵਿੱਚ ਜਿਹੜੇ ਸਾਡੇ ਨੁਮਾਇੰਦੇ ਨੇ, ਉਹਨਾਂ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਸੇਵਾਦਾਰ ਐਡਵੋਕੇਟ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਵੀ ਆ ਰਹੇ ਨੇ। ਉਹਨਾਂ ਦੇ ਨਾਲ ਜਿੰਨੇ ਸ਼੍ਰੋਮਣੀ ਕਮੇਟੀ ਮੈਂਬਰ ਸਾਹਿਬਾਨ ਨੇ ਤੇ ਹੋਰ ਸਾਰੀਆਂ ਧਾਰਮਿਕ ਸ਼ਖਸੀਅਤਾਂ ਤੇ ਹੋਰ ਬੁਲਾਰੇ, ਵਿਦਵਾਨ, ਰਾਗੀ ਢਾਡੀ, ਕਥਾਵਾਚਕ ਸਾਰੇ ਇੱਥੇ ਸ਼ਿਰਕਤ ਕਰ ਰਹੇ ਨੇ ਤਾਂ ਕਿ ਉਹ ਆਪਣਾ ਤਿਲ ਫੁੱਲ ਗੁਰੂ ਸਾਹਿਬ ਦੇ ਚਰਨਾਂ ਵਿੱਚ ਭੇਟ ਕਰ ਸਕਣ।
ਇਹ ਸਰ ਕਿੰਨੇ ਦਿਨ ਪ੍ਰੋਗਰਾਮ? ਦੋ ਦਿਨ- ਜਿਹੜਾ ਦੋ ਦਿਨ ਦਾ ਪ੍ਰੋਗਰਾਮ ਆ, ਫਿਰ ਇਹ ਪਹਿਲੇ ਦਿਨ ਦਾ ਜਿੱਦਾਂ ਨਗਰ ਕੀਰਤਨ ਸਾਹਿਬ ਹੋ ਗਏ, ਨਗਰ ਕੀਰਤਨ ਹੋ ਗਿਆ, ਵਿਸ਼ਾਲ ਨਗਰ ਕੀਰਤਨ, ਅ, ਉਨੱਤੀ ਜਾਂ ਤੀਹ ਨੂੰ ਫਿਰ ਕਿਹੜੇ ਪ੍ਰੋਗਰਾਮ ਹੈਗੇ ਨੇ?
ਨਗਰ ਕੀਰਤਨ ਜੀ ਇੱਥੋਂ ਗੁਰਦੁਆਰਾ ਸਾਹਿਬ ਤੋਂ ਆਰੰਭ ਹੋ ਕੇ ਸਾਰੇ ਨਗਰ ਦੀ ਪਿੰਡ ਆਲਮਗੀਰ ਦੀ ਪਰਿਕਰਮਾ ਕਰੇਗਾ। ਸਾਢੇ ਇੱਕ ਦਸ ਵਜੇ ਨਗਰ ਕੀਰਤਨ ਆਰੰਭ ਹੋਵੇਗਾ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਓਟ ਆਸਰਾ ਲੈ ਕੇ ਗੁਰੂ ਸਾਹਿਬ ਦੀ ਹਜ਼ੂਰੀ 'ਚ ਪੰਜਾਂ ਪਿਆਰਿਆਂ ਦੀ ਅਗਵਾਈ ਦੇ ਵਿੱਚ, ਸੰਗਤਾਂ ਦੀ ਅਗਵਾਈ ਦੇ ਵਿੱਚ ਤੇ ਵੱਖ-ਵੱਖ ਪੜਾਵਾਂ ਤੋਂ ਹੁੰਦਾ ਹੋਇਆ ਸਾਢੇ ਕੁ ਪੰਜ ਵਜੇ ਨਗਰ ਕੀਰਤਨ ਗੁਰਦੁਆਰਾ ਸਾਹਿਬ ਆ ਕੇ ਸਮਾਪਤ ਹੋਵੇਗਾ। ਉਸ ਤੋਂ ਬਾਅਦ ਫਿਰ ਦੋ ਦਿਨ ਲਗਾਤਾਰ ਪੰਥ ਦੇ ਵਿਦਵਾਨ, ਬੁਲਾਰੇ, ਰਾਗੀ ਢਾਡੀ ਕਵੀਸ਼ਰ, ਕਥਾਵਾਚਕ, ਕੀਰਤਨੀਏ ਉਹ ਸਾਰੇ ਸੰਗਤਾਂ ਨੂੰ ਗੁਰੂ ਸਾਹਿਬ ਦੇ ਮਹਾਨ ਇਤਿਹਾਸ ਤੋਂ ਜਾਣੂ ਕਰਵਾਉਣਗੇ। ਜਵੱਦੀ ਟਕਸਾਲ ਵੱਲੋਂ ਵੀ ਇੱਥੇ ਰਾਗ ਦਰਬਾਰ ਕੀਤਾ ਜਾ ਰਿਹਾ, ਕਿਉਂਕਿ ਜਵੱਦੀ ਟਕਸਾਲ ਵਾਲੇ ਬਹੁਤ ਵੱਡੀ ਸੇਵਾ, ਵਡਮੁੱਲੀ ਸੇਵਾ ਕਰ ਰਹੇ ਨੇ ਸੰਗਤਾਂ ਨੂੰ ਗੁਰੂ ਸਾਹਿਬ ਦੇ ਮਹਾਨ ਜੋ ਗੁਰੂ ਸਾਹਿਬ ਨੇ ਸਾਨੂੰ ਗੁਰਬਾਣੀ ਦੇ ਨਾਲ ਜੋੜਿਆ ਉਹ ਪ੍ਰਸਾਰ ਪ੍ਰਸਾਰ ਕਰ ਰਹੇ ਨੇ। ਉਸ ਪ੍ਰਚਾਰ ਪ੍ਰਸਾਰ ਦੇ ਵਿੱਚ ਵੀ ਉਹਨਾਂ ਨੇ ਵੀ ਐਤਕੀ ਆਪਦੀਆਂ ਸੇਵਾਵਾਂ ਇੱਥੇ ਦੇਣੀਆਂ ਨੇ। ਸੋ ਹੋਰ ਵੀ ਬਾਕੀ ਜਿੰਨੇ ਵੀ ਇੱਥੇ ਆ ਰਹੇ ਨੇ ਗੁਰੂ ਘਰ ਦੇ ਸੇਵਾ ਦੇ ਵਿੱਚ ਯੋਗਦਾਨ ਪਾਉਣ ਵਾਸਤੇ, ਸਾਰੀਆਂ ਸੰਸਥਾਵਾਂ, ਸਾਰੀਆਂ ਜਥੇਬੰਦੀਆਂ, ਧਾਰਮਿਕ ਸ਼ਖਸੀਅਤਾਂ ਤੇ ਸਾਰਿਆਂ ਨੇ ਆ ਕੇ ਹਾਜ਼ਰੀਆਂ ਭਰਨੀਆਂ ਨੇ। ਸੰਗਤਾਂ ਨੂੰ ਦੁਬਾਰਾ ਫੇਰ ਅਪੀਲ ਕਰਦੇ ਹਾਂ ਕਿ ਬੱਚਿਆਂ ਨੂੰ ਮਹਾਨ ਇਤਿਹਾਸ ਤੋਂ ਜਾਣੂ ਕਰਵਾਉਣ ਵਾਸਤੇ ਗੁਰੂ ਸਾਹਿਬ ਦਾ ਇਤਿਹਾਸ, ਸਾਹਿਬਜ਼ਾਦਿਆਂ ਦਾ ਇਤਿਹਾਸ ਤੇ ਉਹਨਾਂ ਦੇ ਸੇਵਾਦਾਰਾਂ ਦਾ ਭਾਈ ਨਿਗਾਹੀਆ ਸਿੰਘ ਜੀ ਹੋਰਾਂ ਦਾ ਇਤਿਹਾਸ ਆਪਦੇ ਬੱਚਿਆਂ ਨੂੰ ਜਾਣੂ ਕਰਵਾਉਣ ਵਾਸਤੇ ਜ਼ਰੂਰ ਇੱਥੇ ਆ ਕੇ ਹਾਜ਼ਰੀਆਂ ਭਰੋ।
ਬਰਨਾਲਾ ਤੋਂ ਬਾਅਦ ਹੁਣ ਅੰਮ੍ਰਿਤਸਰ ਵਿਖੇ ਇਨਕਾਊਂਟਰ ਕੀਤਾ ਗਿਆ ਅਤੇ ਪੁਲਿਸ ਦੇ ਵੱਲੋਂ ਅੰਮ੍ਰਿਤਪਾਲ ਰੌਣੀ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ। ਅੰਮ੍ਰਿਤਪਾਲ ਰੌਣੀ ਉਹੀ ਨੇ ਜਿਨ੍ਹਾਂ ਤੋਂ ਜਿਨ੍ਹਾਂ ਦੇ ਵੱਲੋਂ ਕੁਝ ਦਿਨ ਪਹਿਲਾਂ ਫਾਇਰਿੰਗ ਕੀਤੀ ਗਈ ਸੀ। ਅੰਮ੍ਰਿਤਪਾਲ ਰੌਣੀ ਨੇ ਪੁਲਿਸ ਦੀ ਟੀਮ ਤੇ ਵੀ ਫਾਇਰਿੰਗ ਕਰਨ ਦੀ ਕੋਸ਼ਿਸ਼ ਕੀਤੀ, ਜਿਸ ਤੋਂ ਬਾਅਦ ਜਵਾਬੀ ਕਾਰਵਾਈ ਦੇ ਵਿੱਚ ਅੰਮ੍ਰਿਤਪਾਲ ਰੌਣੀ ਜਿਹੜੇ ਨੇ ਉਹ ਜ਼ਖਮੀ ਹੋ ਜਾਂਦੇ ਨੇ ਅਤੇ ਉਸ ਤੋਂ ਬਾਅਦ ਇਹ ਜਾਣਕਾਰੀ ਵਜੋਂ ਇਹ ਵੀ ਦੱਸਿਆ ਜਾਂਦਾ ਹੈ ਕਿ ਕੁਝ ਦਿਨ ਪਹਿਲਾਂ ਅੰਮ੍ਰਿਤਪਾਲ ਰੌਣੀ ਜਿਹੜੇ ਨੇ, ਉਹਨਾਂ ਦੇ ਵੱਲੋਂ ਫਾਇਰਿੰਗ ਦੀ ਜਿਹੜੀ ਘਟਨਾ ਉਸ ਨੂੰ ਅੰਜਾਮ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਅੰਮ੍ਰਿਤਪਾਲ ਰੌਣੀ ਦੀ ਤਲਾਸ਼ ਕੀਤੀ ਜਾ ਰਹੀ ਸੀ।
बाईस दिसंबर को एक जसपाल नाम के व्यक्ति ने थाना में रिपोर्ट की थी कि एक गाड़ी में आके उस पे ऊपर दो फायर किए गए, जानलेवा हमला किया गया, जिससे वो इंजर्ड हुआ और उसने पुलिस को बताया कि ये फायरिंग में अमृतपाल रोनी है और एक हरप्रीत एलियस हैप्पी न्याना है, दोनों छेहरटा के रहने वाले हैं। तो उस दिन से ही केस दर्ज करके हमारी टीम्स इस पे अ, जुटी हुई थी सारी इन्वेस्टिगेशन में और इनको अ, इसका पीछा किया जा रहा था सो that जल्दी अरेस्ट हो। तो हम, अ, इसके बाद ये जो अमृतपाल मेन है अक्यूज्ड, इसको गिरफ्तार किया गया इस्लामाबाद एरिया से छेहरटा के एस एच ओ लवप्रीत और उसकी टीम के द्वारा। और उसके पूछताछ से जब वेपन ऑफ ऑफेंस की रिकवरी के लिए यहाँ मडिया रोड छेहरटा में हम आए, डंपिंग ग्राउंड के पास हमारी पुलिस पार्टी, तो आके इसने जो छुपाया हुआ पिस्टल था, जैसे ही वो सारा फॉर्मेलिटी न्यू बी एन एस की ई साक्ष्य ऐप वगैरह बनने लगी, तो लोडेड पिस्टल था जिससे इसने इमीडिएटली पुलिस पे फायर कर दिया मार देने की नीयत से। तो अपनी सेल्फ डिफेंस में पुलिस ने वापस फायर किया जिससे इंजर्ड हुआ और इसको दाखिल करवाया गया हॉस्पिटल में।
ਜਾਣ ਤੋਂ ਪਹਿਲਾਂ ਇੱਕ ਨਜ਼ਰ ਅਹਿਮ ਸੁਰਖੀਆਂ ਦੇ ਵੱਲ। ਲੁਧਿਆਣੇ ਦੇ ਵਿੱਚ ਸ਼ਹੀਦੀ ਦਿਹਾੜੇ ਦੇ ਮੌਕੇ ਲਗਾਇਆ ਗਿਆ ਦਸਤਾਰਾਂ ਦਾ ਲੰਗਰ। ਪਿੰਡ ਲਹਿਲ ਵਿਖੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਲਗਾਇਆ ਗਿਆ ਵਿਸ਼ਾਲ ਲੰਗਰ। ਸ਼੍ਰੀ ਮੰਜੀ ਸਾਹਿਬ ਆਲਮਗੀਰ ਵਿਖੇ ਸਾਲਾਨਾ ਜੋੜ ਮੇਲੇ ਨੂੰ ਲੈ ਕੇ ਤਿਆਰੀਆਂ ਸ਼ੁਰੂ। ਪੁਲਿਸ ਦੇ ਵੱਲੋਂ ਬਦਮਾਸ਼ ਅੰਮ੍ਰਿਤਪਾਲ ਰੌਣੀ ਨੂੰ ਕੀਤਾ ਗਿਆ ਕਾਬੂ। ਫਿਲਹਾਲ ਦੇ ਲਈ PUNJAB UPDATE ਦੇ ਵਿੱਚ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।